ਵਾਹਿਗੁਰੂ ਵਾਹਿਗੁਰੂ।
ਸਤਿਨਾਮ ਸ੍ਰੀ ਵਾਹਿਗੁਰੂ ਜੀ। ਧੰਨ ਗੁਰੂ ਗਰੀਬ ਨਵਾਜ ਜੀ। ਬੋਲਣਾ ਜੀ ਸਤਨਾਮ ਸ੍ਰੀ ਵਾਹਿਗੁਰੂ ਜੀ।
ਜੁਗੋ ਜੁਗ ਅਟਲ ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ, ਤਿਨਾਂ ਦੀ ਪਾਵਨ ਪਵਿੱਤਰ ਹਦੂਦ ਦੇ ਅੰਦਰ ਲੰਬੇ ਸਮੇਂ ਤੋਂ ਦੇਵਤਿਆਂ ਦੇ ਵਾਂਗ ਸਮਾਧੀਆਂ ਲਗਾ ਕੇ ਬੈਠੀ ਪਰਮ ਸਨਮਾਨਯੋਗ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀਓ, ਅੱਜ ਅਸੀਂ ਉਸ ਮਹਾਨ ਰੱਬੀ ਰੂਹ ਤਤਬੇਤੇ ਬ੍ਰਹਮ ਗਿਆਨੀ ਸ਼੍ਰੀਮਾਨ ਸੰਤ ਬਾਬਾ ਹਰਨਾਮ ਸਿੰਘ ਜੀ ਪਾਤਸ਼ਾਹ ਬੇਦੀ ਤੇ ਇਹਨਾਂ ਦੀ ਮਹਾਨ 41ਵੀਂ ਸਾਲਾਨਾ ਬਰਸ਼ੀ ਦੀ ਯਾਦ ਵਿੱਚ ਜੁੜ ਕੇ ਬੈਠੇ ਹਾਂ। ਗੁਰਮੁਖ ਪਿਆਰਿਓ, ਅਸੀਂ ਗੁਰਬਾਣੀ ਪੜ੍ਹਦੇ ਹਾਂ, ਗਿਆਨ ਹੋਰ ਵੀ ਬੜਾ ਹਾਸਲ ਹੁੰਦਾ ਹੈ। ਕਹਿੰਦੇ ਇਤਿਹਾਸਕ ਗ੍ਰੰਥ ਬੜੇ ਨੇ, 4 ਵੇਦ ਨੇ, 6 ਸ਼ਾਸਤਰ ਨੇ, 18 ਸਿਮਰਤੀਆਂ, 28 ਸਿਮਰਤੀਆਂ, 108 ਗ੍ਰੰਥ ਨੇ, ਪਰ ਕਿਤੇ ਵੀ ਸਾਧੂ ਦੀ ਵਡਿਆਈ, ਸਾਧੂ ਦੀ ਉਪਮਾ, ਸਾਧੂ ਦੀ ਡੈਫੀਨੇਸ਼ਨ ਨਹੀਂ ਲਿਖੀ। ਜਦੋਂ ਅਸੀਂ ਸਾਹਿਬਾਂ ਦੀ ਬਾਣੀ ਸ੍ਰੀ ਸੁਖਮਨੀ ਸਾਹਿਬ ਪੜ੍ਹਦੇ ਹਾਂ ਨਾ, ਤੇ ਸੁਖਮਨੀ ਸਾਹਿਬ ਦੇ ਅੰਦਰ ਜਦੋਂ ਅਸੀਂ ਪੜ੍ਹਦੇ ਹਾਂ ਤੇ ਸਤਿਗੁਰੂ ਪਾਤਸ਼ਾਹ ਜੀ ਬਚਨ ਕਰਦੇ ਨੇ, ਸਾਧ ਕੀ ਮਹਿਮਾ ਵੇਦ ਨ ਜਾਣੈ, ਜੇਤਾ ਸੁਣਹਿ ਤੇਤਾ ਬਖਿਆਨਹਿ। ਆਓ ਗੁਰਮੁਖੋ, ਆਪਾਂ ਸਾਧੂ ਦੀ ਵਡਿਆਈ ਕਰੀਏ, ਜਿਸ ਸਾਧੂ ਦੀ ਆਪਾਂ ਯਾਦ ਵਿੱਚ ਜੁੜ ਕੇ ਬੈਠੇ ਆ। ਲੰਬੇ ਸਮੇਂ ਤੋਂ ਰਾਗੀ ਸਿੰਘਾਂ ਦੇ ਪਾਸੋਂ ਕੀਰਤਨ ਸਰਵਣ ਕੀਤਾ ਹੈ, ਮਹਾਨ ਕਥਾਵਾਚਕਾਂ ਦੇ ਪਾਸੋਂ ਆਪਾਂ ਗਿਆਨ ਹਾਸਲ ਕੀਤਾ ਹੈ। ਆਓ ਢਾਡੀ ਕਲਾ ਦੇ ਰਾਹੀਂ ਆਪਾਂ ਮਹਾਂਪੁਰਖਾਂ ਦੀ ਵਡਿਆਈ ਗੁਰੂ ਜਸ ਕਰੀਏ। ਸਾਰੀ ਸੰਗਤ ਬਖਸ਼ੋ ਆਗਿਆ, ਗੱਜ ਵੱਜ ਕੇ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਪਿਛਲੇ ਸਾਲ ਸਮਾਗਮ ਦੇ ਉੱਪਰ ਇੱਕ ਨਗਮਾ ਆਪ ਜੀ ਦੀ ਖਿਦਮਤ ਵਿੱਚ ਪੇਸ਼ ਕੀਤਾ, ਆਪ ਜੀ ਨੇ ਬੜਾ ਪਿਆਰ ਦਿੱਤਾ। ਸ਼੍ਰੀਮਾਨ ਸੰਤ ਗਿਆਨੀ ਸੰਤ ਬਾਬਾ ਗੁਰਬਚਨ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਗੁਰਮੁਖ ਪ੍ਰਕਾਸ਼ ਗ੍ਰੰਥ ਦੇ ਵਿੱਚ ਜਿਨ੍ਹਾਂ ਨੇ ਮਹਾਂਪੁਰਖਾਂ ਬਾਬਤ ਲਿਖਿਆ ਹੈ ਕਿ ਹਰਨਾਮ ਸਿੰਘ ਜੀ ਚੱਕਰਵਰਤੀ ਪਾਤਸ਼ਾਹ ਜੀ ਪਹਿਲੇ ਪ੍ਰਤੀ, ਸਿਮਰਨ ਵਾਹਿਗੁਰੂ ਰੰਗ ਰਾਤਾ, ਬਾਣੀ ਆਠੇ ਪਹਿਰ ਸੁਗਾਤਾ। ਉਹ ਕਹਿੰਦੇ ਜਿਹਦੀ ਵਡਿਆਈ ਆਪ ਰੱਬ ਕਰ ਦੇਵੇ, ਉਹ ਕਿੱਡਾ ਕੁ ਵੱਡਾ ਮਹਾਨ ਤਤਵੇਤਾ ਬ੍ਰਹਮ ਗਿਆਨੀ ਹੋਵੇਗਾ। ਜੇ ਗੱਲ ਕਰੀਏ ਉਹਨਾਂ ਦੇ ਪੁਰਖਿਆਂ ਦੀ, ਬਾਬਾ ਮਾਣਕ ਚੰਦ ਜੀ, ਗੁਰਮੁਖ ਪਿਆਰਿਓ, ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜੀ, ਜਿਨ੍ਹਾਂ ਦੇ ਬਾਬਤ ਅਸੀਂ ਗੁਰਬਾਣੀ ਵਿੱਚ ਪੜ੍ਹਦੇ ਹਾਂ, ਭੱਲੇ ਅਮਰਦਾਸ ਗੁਣ ਤੇਰੇ, ਤੇਰੀ ਉਪਮਾ ਤੋਹੇ ਬਣ ਆਵੇ। ਸ਼੍ਰੀ ਗੋਇੰਦਵਾਲ ਸਾਹਿਬ ਦੀ ਧਰਤੀ, ਉੱਥੇ ਬਾਉਲੀ ਦੀ ਉਸਾਰੀ, ਬਾਉਲੀ ਦਾ ਗੜ ਤੋੜਿਆ, ਕੜ ਤੋੜਿਆ ਗਿਆ, ਔਰ ਕੜ ਤੋੜਨ ਵਾਲਾ ਬਾਬਾ ਹਰਨਾਮ ਸਿੰਘ ਜੀ ਪਾਤਸ਼ਾਹ ਜੀ ਦਾ ਵਾਰਸ, ਉਹਨਾਂ ਦਾ ਬਜ਼ੁਰਗ ਬਾਬਾ ਮਾਣਕ ਚੰਦ ਜੀ ਹੱਥ 'ਚ ਹਥੌੜਾ ਫੜਿਆ, ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜੀ ਦਾ ਆਸ਼ੀਰਵਾਦ ਲਿਆ। ਉਹਨਾਂ ਬਾਉਲੀ ਦਾ ਕੜ ਤੋੜ ਕੇ ਆਪਣੇ ਪ੍ਰਾਣ ਤਿਆਗੇ। ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜੀ ਨੂੰ ਸੰਗਤ ਆ ਕੇ ਆਖਦੀ, ਸਿੱਖ ਆ ਕੇ ਆਖਦੇ, ਸਤਿਗੁਰੂ ਜੀ ਕੜ ਤਾਂ ਟੁੱਟ ਗਿਆ, ਪਰ ਤੁਹਾਡਾ ਅੱਖਾਂ ਦਾ ਨੂਰ ਪਿਆਰਾ ਸਿੱਖ ਆਪਣੇ ਪ੍ਰਾਣ ਤਿਆਗ ਗਿਆ। ਸਤਿਗੁਰੂ ਮਹਾਰਾਜ ਜੀ ਕਹਿੰਦੇ ਮਾਣਕ, ਉਹ ਕਹਿੰਦੇ ਜਿਹੜਾ ਹੋਇਆ ਮਾਣਕ, ਉਹ ਭਾਈ ਕਿਵੇਂ ਡੁੱਬ ਜਾਵੇਗਾ, ਕਿਵੇਂ ਉਹ ਪੁਲ ਦੇ ਵਿੱਚ ਤਰ ਜਾਵੇਗਾ। ਆਓ ਗੁਰਮੁਖ ਪਿਆਰੇ, ਮਹਾਂਪੁਰਖਾਂ ਦੀ ਵਡਿਆਈ, ਉਹਨਾਂ ਦੇ ਪੁਰਖੇ, ਉਹਨਾਂ ਦੇ ਕਾਰਨਾਮੇ, ਜੋ ਉਹਨਾਂ ਦੇ ਕਰਨੀ ਨਾਮੇ ਹੈ, ਉਹਨਾਂ ਜੀਵਨ ਕਾਲ ਦੌਰਾਨ ਜੋ ਜੋ ਘਾਲਣਾ ਕੀਤੀ, ਜੋ ਜੋ ਸੇਵਾਵਾਂ ਕੀਤੀਆਂ। ਗੁਰਮੁਖ ਪਿਆਰਿਓ, ਬਾਬਾ ਹਰਨਾਮ ਸਿੰਘ ਜੀ ਜਿੱਥੇ ਸੰਤ ਸਨ ਉੱਥੇ ਸਿਪਾਹੀ ਸਨ। ਉਹਨਾਂ ਜੇਲ੍ਹਾਂ ਕੱਟੀਆਂ, ਉਹਨਾਂ ਬੜੇ ਬੜੇ ਤਸੀਹੇ ਝੱਲੇ, ਉਹਨਾਂ ਬੜੇ ਮੋਰਚੇ ਲਾਏ, ਉਹਨਾਂ ਬੜੇ ਵਿਦਿਆਰਥੀ ਤਿਆਰ ਕੀਤੇ। ਆਓ ਗੁਰਮੁਖ ਪਿਆਰੇ, ਪੰਛੀ ਝਾਤ ਪਾਉਂਦੀ ਹੋਈ ਮੇਰੇ ਵੀਰ ਇੰਦਰਜੀਤ ਸਿੰਘ ਦੀ ਲਿਖੀ ਹੋਈ ਕਵਿਤਾ ਆਪ ਜੀ ਦੇ ਹਜ਼ੂਰ ਢਾਡੀ ਜਥਾ ਵਿਨੈ ਕਿਉਂ ਕਰਦਾ ਹੈ।
ਬਾਬਾ ਪ੍ਰੇਮ ਸਿੰਘ ਘਰੇ ਅਵਤਾਰੇ ਨੇ, ਭਗਤ ਭਰੀ ਜੀ ਦੇ ਪੁੱਤਰ ਪਿਆਰੇ ਨੇ। ਬਾਬਾ ਪ੍ਰੇਮ ਸਿੰਘ ਘਰੇ ਅਵਤਾਰੇ ਨੇ, ਭਗਤ ਭਰੀ ਜੀ ਦੇ ਪੁੱਤਰ ਪਿਆਰੇ ਨੇ।
ਭਗਤ ਭਰੀ ਜੀ ਦੇ ਪੁੱਤਰ ਪਿਆਰੇ ਨੇ, ਘਰ ਛੱਡ ਚੱਲ ਸੇਵਾ ਦੇ ਲਈ ਮਾਰੇ ਨੇ।
ਕੰਮਾਂ ਕਾਰਾਂ ਵਿੱਚ ਲੱਗੇ ਨਾ ਧਿਆਨ ਸੰਗ ਤੇ, ਮਹਾਂਪੁਰਖਾਂ ਦੀ ਕਰਨੀ ਮਹਾਨ ਸੰਗ ਤੇ, ਮਹਾਂਪੁਰਖਾਂ ਦੀ ਕਰਨੀ ਮਹਾਨ ਸੰਗ ਤੇ। ਕਰ ਯਾਤਰਾ ਸੇਵਾਵਾਂ ਵੀ ਨੇ ਖੱਟੀਆਂ, ਮੰਤਾ ਗੁਰੂ ਘਰ ਪਾਲੀਆਂ ਸੀ ਹੱਟੀਆਂ। ਕਰ ਯਾਤਰਾ ਸੇਵਾਵਾਂ ਵੀ ਨੇ ਖੱਟੀਆਂ, ਮੰਤਾ ਗੁਰੂ ਘਰ ਪਾਲੀਆਂ ਸੀ ਹੱਟੀਆਂ, ਮੰਤਾ ਗੁਰੂ ਘਰ ਪਾਲੀਆਂ ਸੀ ਹੱਟੀਆਂ,
ਮੰਤਾ ਗੁਰੂ ਘਰ ਪਾਲੀਆਂ ਸੀ ਹੱਟੀਆਂ, ਲਾਏ ਮੋਰਚੇ ਤੇ ਜੇਲ੍ਹਾਂ ਵੀ ਨੇ ਕੱਟੀਆਂ।
ਕਦੇ ਡੋਲਿਆ ਨੀ ਦੀਨ ਤੇ ਮਾਨ ਸੰਗ ਤੇ, ਮਹਾਂਪੁਰਖਾਂ ਦੀ ਕਰਨੀ ਮਹਾਨ ਸੰਗ ਤੇ, ਮਹਾਂਪੁਰਖਾਂ ਦੀ ਕਰਨੀ ਮਹਾਨ ਸੰਗ ਤੇ।
ਜੋੜ ਮੇਲੇ ਸਿੱਖ ਸੰਗਤਾਂ ਮਨਾਉਂਦੀਆਂ, ਚੱਲ ਦੇਸਾਂ ਪਰਦੇਸਾਂ ਵਿੱਚ ਆਉਂਦੀਆਂ। ਜੋੜ ਮੇਲੇ ਸਿੱਖ ਸੰਗਤਾਂ ਮਨਾਉਂਦੀਆਂ, ਚੱਲ ਦੇਸਾਂ ਪਰਦੇਸਾਂ ਵਿੱਚ ਆਉਂਦੀਆਂ। ਜੋੜ ਮੇਲੇ ਸਿੱਖ ਸੰਗਤਾਂ ਮਨਾਉਂਦੀਆਂ, ਚੱਲ ਦੇਸਾਂ ਪਰਦੇਸਾਂ ਵਿੱਚ ਆਉਂਦੀਆਂ, ਚੱਲ ਦੇਸਾਂ ਪਰਦੇਸਾਂ ਵਿੱਚ ਆਉਂਦੀਆਂ,
ਚੱਲ ਦੇਸਾਂ ਪਰਦੇਸਾਂ ਵਿੱਚੋਂ ਆਉਂਦੀਆਂ, ਇੰਦਰਜੀਤ ਕੋਲੋਂ ਉਤਮਾ ਲਿਖਾਉਂਦੀਆਂ।
ਗੁਣ ਢਾਡੀਆਂ ਤੇ
ਗਾਉਣ ਸੰਗ ਤੇ, ਮਹਾਂਪੁਰਖਾਂ ਦੀ ਕਰਨੀ ਮਹਾਨ ਸੰਗ ਤੇ, ਬਾਦਸ਼ਾਹ ਦੀ ਕਰਨੀ ਮਹਾਨ ਸੰਗ ਤੇ, ਮਹਾਂਪੁਰਖਾਂ ਦੀ ਕਰਨੀ ਮਹਾਨ ਸੰਗ ਤੇ।
ਮਹਾਪੁਰਖਾਂ ਦੀ ਕਰਨੀ ਮਹਾਨ ਸੰਗ ਤੇ, ਬੇਦੀ ਪਾਤਸ਼ਾਹ ਦੀ ਕਰਨੀ ਮਹਾਨ ਸੰਗ ਤੇ। ਮਹਾਂਪੁਰਖਾਂ ਦਾ ਧਿਆਨ, ਚਰਨਾਂ ਦਾ ਧਿਆਨ ਕਰਕੇ ਸਾਰੀ ਸੰਗਤ ਇੱਕ ਵਾਰ ਕਹਿ ਦਿਓ ਸਤਨਾਮ ਸ੍ਰੀ ਵਾਹਿਗੁਰੂ ਜੀ। ਆਓ ਗੁਰਮੁਖ ਪਿਆਰਿਓ, ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਜੇ ਉਹਨਾਂ ਦੀ ਬਾਤ ਨਾ ਪਾਈ ਜਾਵੇ ਢਾਡੀ ਕਲਾਂ ਦੇ ਰਾਹੀਂ ਤਾਂ ਗੱਲ ਅਧੂਰੀ ਰਹਿ ਜਾਵੇਗੀ। ਕਵੀ ਨੇ ਬੜਾ ਸੁੰਦਰ ਲਿਖਿਆ, ਕਹਿੰਦਾ ਸੰਤ ਬੜੇ ਹੋਏ ਨੇ, 20ਵੀਂ ਸਦੀ ਦੇ ਵਿੱਚ ਸਿੱਖ ਬੜੇ ਮਹਾਨ ਹੋਏ ਨੇ, ਪਰ ਸੰਤ ਹੋਇਆ ਨਹੀਂ ਕੋਈ ਬਾਬਾ ਜਰਨੈਲ ਸਿੰਘ ਵਰਗਾ। ਉਹ ਕਹਿੰਦਾ ਉਸ ਸੱਚੇ ਸੰਤ ਸਿਪਾਹੀ ਨੇ ਈਨ ਮੰਨੀ ਨਾ ਹਿੰਦ ਦੀ ਰਾਣੀ ਦੀ, ਉਹਦੇ ਅੰਦਰ ਦੀ ਜੋ ਤਾਕਤ ਹੈ ਉਹ ਤਾਕਤ ਹੈ ਗੁਰਬਾਣੀ ਦੀ। ਅੰਮ੍ਰਿਤ ਦੀ ਬੂੰਦ ਸੰਗ ਤੇ ਸਿਰ ਕਰਕੇ ਉਸਨੇ ਬੋਲੀ ਸੀ, ਜ਼ਾਲਮ ਦੀ ਫੌਜ ਉਸਨੇ ਫਿਰ ਪੈਰਾਂ ਦੇ ਵਿੱਚ ਰੋਲੀ ਸੀ। ਉਸ ਵਲੀ ਬਹਾਦਰ ਬਾਝੋਂ
ਜੀ ਬਈ
ਉਸ ਵਲੀ ਬਹਾਦਰ ਬਾਝੋਂ ਕਿਸੇ ਨੇ ਟੈਂਕਾਂ ਤੋਪਾਂ ਮੂਹਰੇ ਅੜਨਾ ਨਹੀਂ। ਅੱਜ ਕੱਲ ਫਿਰਦੇ ਸਾਧ ਬਥੇਰੇ ਨੇ, ਉਹ ਕਿਸੇ ਨੇ ਭਿੰਡਰਾਂ ਵਾਲਾ ਬਣਨਾ ਨਹੀਂ। ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਉਹਨਾਂ ਵਰਗਾ ਕੋਈ ਨਹੀਂ ਬਣ ਸਕਦਾ। 20ਵੀਂ ਸਦੀ ਦੇ ਮਹਾਨ ਸੰਤ ਨੇ। ਆਓ ਗੁਰਮੁਖ ਪਿਆਰਿਓ, ਮੈਂ ਲੈਕਚਰ ਨਹੀਂ ਕਰਨਾ, ਪ੍ਰਚਾਰ ਨਹੀਂ ਕਰਨਾ। ਬਾਬਾ ਜਰਨੈਲ ਸਿੰਘ ਨੇ ਇਸ ਸੁੱਤੀ ਹੋਈ ਕੌਮ ਨੂੰ ਕਿਵੇਂ ਹਲੂਣਾ ਦੇ ਕੇ ਜਗਾਇਆ, ਉਹਨਾਂ ਕਿਵੇਂ ਤੁਰਦੇ ਫਿਰਦੇ ਬੰਬ ਬਣਾਏ। ਦਾਸ ਦਾ ਢਾਡੀ ਜੱਥਾ ਉਹਨਾਂ ਸਤਰਾਂ ਨੂੰ ਬਿਨਾਂ ਇਉਂ ਮਿਲੇ ਕਰਦਾ।
ਜ਼ੁਲਮ ਕਰਨਾ ਕਦੇ ਨਾ ਸਹਿਣਾ,
ਖਾਤਰ ਲੜਨਾ ਪੈਣਾ,
ਜ਼ੁਲਮ ਕਰਨਾ ਕਦੇ ਨਾ ਸਹਿਣਾ,
ਖਾਤਰ ਲੜਨਾ ਪੈਣਾ।
ਸਾਨੂੰ ਚੜ੍ਹਦੀ ਕਲਾ ਚ ਰਹਿਣਾ ਮਿਲ ਗਏ ਚੱਲਦੇ ਫਿਰਦੇ ਬੰਬ ਬਣਾਤੇ
ਸੰਤਾਂ ਨੇ, ਭਿੰਡਰਾਂ ਵਾਲੇ ਸੰਤਾਂ ਨੇ,
ਚੱਲਦੇ ਫਿਰਦੇ ਬੰਬ ਬਣਾਤੇ
ਭਿੰਡਰਾਂ ਵਾਲੇ ਸੰਤਾਂ ਨੇ।
ਉਹ ਘੜੀ ਗੁਲਾਮੀ ਨਹੀਂ ਹਟਾਉਣੀ,
ਕੋਈ ਗੱਲ ਨਹੀਂ ਅਖਵਾਉਣੀ,
ਘੜੀ ਗੁਲਾਮੀ ਨਹੀਂ ਹਟਾਉਣੀ,
ਕੋਈ ਗੱਲ ਨਹੀਂ ਅਖਵਾਉਣੀ,
ਨਾ ਹੀ ਧੋਣਾ ਕਦੇ ਝੁਕਾਉਣੀ।
ਆਖਿਆ ਏ ਬਲਵੰਤਾਂ ਨੇ,
ਚੱਲਦੇ ਫਿਰਦੇ, ਚੱਲਦੇ ਫਿਰਦੇ, ਚੱਲਦੇ ਫਿਰਦੇ ਬੰਬ ਬਣਾਤੇ
ਭਿੰਡਰਾਂ ਵਾਲੇ ਸੰਤਾਂ ਨੇ,
ਚੱਲਦੇ ਫਿਰਦੇ ਬੰਬ ਬਣਾਤੇ
ਭਿੰਡਰਾਂ ਵਾਲੇ ਸੰਤਾਂ ਨੇ।
ਹਾਂ ਬਣ ਗਿਆ ਬੰਦਾ ਰੰਗੀਲਾ, ਉਹ ਛੱਡਣਾ ਕੋਈ ਵੀ ਨਹੀਂ ਕਬੀਲਾ। ਉਹ ਬਾਬਾ ਰੰਗੀਲਾ,
ਕੋਈ ਵੀ ਨਹੀਂ ਕਬੀਲਾ,
ਕੇ ਗੋਲੀ ਮਾਰ ਦੇ ਸੀਨਾ 24 ਘੰਟਾ ਚੱਲਦੇ ਫਿਰਦੇ ਬੰਬ ਬਣਾਤੇ
ਸੰਤਾਂ ਨੇ, ਭਿੰਡਰਾਂ ਵਾਲੇ ਸੰਤਾਂ ਨੇ,
ਚੱਲਦੇ ਫਿਰਦੇ ਬੰਬ ਬਣਾਤੇ
ਭਿੰਡਰਾਂ ਵਾਲੇ ਸੰਤਾਂ ਨੇ,
ਚੱਲਦੇ ਫਿਰਦੇ ਬੰਬ
ਲਾ ਕੇ ਗੁਜਰਾਂ ਵਾਲੇ ਸੰਤਾਂ ਨੇ।
ਸੋ ਇੱਥੇ ਹੀ ਭਾਈ ਸਮਾਂ ਸਮਾਪਤ ਹੈ। ਅੰਤ ਦੇ ਵਿੱਚ ਆਪ ਜੀ ਨੂੰ ਇੱਕ ਬੇਨਤੀ ਕਰਨੀ ਹੈ। ਸੱਚ ਜਾਣਿਓ ਗੁਰਮੁਖੋ, ਜੇ ਗੱਲ ਕੀਤੀ ਜਾਵੇ ਨਾ, ਦਿਲੋਂ ਮੁਹੱਬਤ ਜਿਨ ਸੇਈ ਸੱਚਿਆ, ਜਿਨ ਮਨ ਹੋਰ ਮੁਖ ਹੋਰ ਸੇ ਕਾਂਢੇ ਕੱਚਿਆ। ਪਿਆਰ ਸਾਰੇ ਕਰਦੇ ਨੇ ਮਹਾਂਪੁਰਖਾਂ ਨੂੰ, ਪਰ ਜਿਹੜੇ ਆਪ ਜੁੜ ਬੈਠੇ ਹੋ ਨਾ ਲੰਬੇ ਸਮੇਂ ਤੋਂ, ਸੱਚ ਜਾਣਿਓ ਆਪ ਜੀ ਨੇ ਆਪਣੇ ਅਸਲੀ ਪਿਆਰ ਦਾ ਸਬੂਤ ਭੇਟ ਕੀਤਾ ਹੈ। ਆਪ ਜੀ ਨੂੰ ਬੇਨਤੀ ਹੈ, ਆ ਲੋਕ ਸਭਾ ਚੋਣਾਂ ਆ ਰਹੀਆਂ ਨੇ, ਗੁਰੂ ਕਾ ਢਾਡੀ ਹੋਣ ਦੇ ਨਾਤੇ ਆਪ ਜੀ ਦੇ ਹਜ਼ੂਰ ਬੇਨਤੀ ਕਰਦਾ ਹਾਂ ਕਿ ਆਪਣੇ ਤੋਂ ਪਹਿਲਾਂ ਇਸ ਸਟੇਜ ਤੋਂ ਕੌਮ ਦੇ ਮਹਾਨ ਸ਼ਹੀਦ ਭਾਈ ਬੇਅੰਤ ਸਿੰਘ ਜੀ, ਤਿਨਾਂ ਦੇ ਲਖਤੇ ਜਿਗਰ ਭਾਈ ਸਰਬਜੀਤ ਸਿੰਘ ਜੀ ਮਲੋਆ ਹੋ ਕੇ ਗਏ ਨੇ। ਗੁਰਮੁਖੋ, ਉਹਨਾਂ ਸਟੇਜ ਤੋਂ ਆਪ ਜੀ ਕੋਲੋਂ ਵੋਟਾਂ ਨਹੀਂ ਮੰਗੀਆਂ, ਉਹਨਾਂ ਨੇ ਮੰਗਿਆ ਤੇ ਕੇਵਲ ਮਹਾਂਪੁਰਖਾਂ ਕੋਲੋਂ ਆਸ਼ੀਰਵਾਦ ਮੰਗਿਆ। ਗੁਰਮੁਖੋ, ਜਿਹਦੇ ਕੋਲ ਮਹਾਂਪੁਰਖਾਂ ਦਾ ਆਸ਼ੀਰਵਾਦ ਹੋਵੇ, ਸਾਰਾ ਸੰਸਾਰ ਉਹਦਾ ਪਾਣੀ ਭਰਦਾ ਪਾਣੀ। ਸੋ ਮੈਂ ਬੇਨਤੀ ਕਰਨਾ ਚਾਹੁੰਦਾ, ਫਰੀਦਕੋਟ ਵਾਲਿਓ, ਸਾਡਾ ਫਰਜ਼ ਬਣਦਾ ਹੈ ਕਿ ਅਸੀਂ ਉਹ ਸਮਾਂ ਯਾਦ ਕਰੀਏ ਜਦੋਂ ਸਾਡੇ ਧੀਆਂ ਪੁੱਤਾਂ ਦੇ ਗਲਾਂ ਵਿੱਚ ਪਾ ਪਾ ਕੇ ਟਾਇਰ ਸਾੜਿਆ ਗਿਆ, ਧੀਆਂ ਦੀ ਪੱਤ ਲੁੱਟੀ ਗਈ, ਬੜਾ ਜ਼ਬਰ ਜ਼ੁਲਮ ਕੀਤਾ ਗਿਆ। ਪਰ ਅੱਜ ਉਹ ਸਮਾਂ ਆ ਗਿਆ, ਅਸੀਂ ਆਪਣੀ ਡਿੱਗੀ ਹੋਈ ਕੌਮ ਦੀ ਪੱਗ ਨੂੰ ਉਠਾ ਸਕੀਏ। ਭਾਈ ਸਰਬਜੀਤ ਸਿੰਘ ਮਲੋਆ ਆਪਣੀਆਂ ਕੀਮਤੀ ਵੋਟਾਂ ਪਾ ਕੇ ਉਹਨਾਂ ਨੂੰ ਲੋਕ ਸਭਾ 'ਚ ਭੇਜੀਏ। ਤੇ ਗੁਰਮੁਖ ਪਿਆਰਿਓ, ਇੱਕ ਪਾਸੇ ਅਟੈਕ ਕਰਵਾਉਣ ਵਾਲੀ ਇੰਦਰਾ ਗਾਂਧੀ ਦਾ ਪੋਤਰਾ ਹੋਵੇਗਾ, ਉਹਦੀ ਪਾਰਟੀ ਹੋਵੇਗੀ, ਔਰ ਦੂਜੇ ਪਾਸੇ ਸਰਦਾਰ ਸ਼ਹੀਦ ਭਾਈ ਬੇਅੰਤ ਸਿੰਘ ਜੀ, ਉਹਨਾਂ ਦੇ ਸੁਪੁੱਤਰ ਭਾਈ ਸਰਬਜੀਤ ਸਿੰਘ ਜੀ ਖੜੇ ਹੋਣਗੇ। ਸੱਚ ਜਾਣਿਓ, ਫਿਰ ਸਾਨੂੰ ਆਪਣੇ ਆਪ ਤੇ ਮਾਣ ਮਹਿਸੂਸ ਹੋਵੇਗਾ।
ਸਤਿ ਸ੍ਰੀ ਅਕਾਲ।
ਡਿਬਰੂਗੜ੍ਹ ਦੀਆਂ ਜੇਲ੍ਹਾਂ ਦੇ ਵਿੱਚ ਤਾਲੇ ਨੇ ਸਾਡੇ ਨੌਜਵਾਨ, ਖਡੂਰ ਸਾਹਿਬ ਵਾਲੇ ਭਾਈ ਅੰਮ੍ਰਿਤਪਾਲ ਸਿੰਘ ਵਰਗੇ। ਹੁਣ ਭਾਈ ਅੰਮ੍ਰਿਤਪਾਲ ਸਿੰਘ ਖੜੇ ਨੇ ਖਡੂਰ ਸਾਹਿਬ ਤੋਂ, ਤੇ ਖਡੂਰ ਸਾਹਿਬ ਵਾਲਿਆਂ ਦਾ ਵੀ ਫਰਜ਼ ਬਣਦਾ ਹੈ ਕਿ ਉਹਨਾਂ ਨੂੰ ਲੋਕ ਸਭਾ ਵਿੱਚ ਭੇਜੀਏ, ਦੱਸੀਏ ਇਸ ਜਬਰੀ ਸਰਕਾਰ ਨੂੰ ਕਿ ਸਾਡੇ ਲੋਕਾਂ ਵਿੱਚ ਕਿੰਨੀ ਤਾਕਤ ਹੈ, ਸਾਡੇ ਕਿਵੇਂ ਨੌਜਵਾਨਾਂ ਨੂੰ ਚੁੱਕ ਚੁੱਕ ਕੇ ਜੇਲ੍ਹਾਂ ਵਿੱਚ ਕੈਦ ਕੀਤਾ। ਸਾਡੇ ਨਗਰ ਦਾ ਮਾਣ ਭਾਈ ਬਸੰਤ ਸਿੰਘ, ਇਸੇ ਟਕਸਾਲ ਦਾ ਵਿਦਿਆਰਥੀ, ਗੁਰਮੁਖ ਪਿਆਰਿਓ, ਉਹ ਵੀ ਨਜ਼ਰਬੰਦ ਹੈ ਡਿਬਰੂਗੜ੍ਹ ਜੇਲ੍ਹ ਦੇ ਵਿੱਚ, ਉਹਨਾਂ ਦੇ ਪਿਤਾ ਜੀ ਹਾਜ਼ਰ ਹੋ ਕੇ ਗਏ ਨੇ। ਸਤਿਗੁਰੂ ਜੀ ਕਿਰਪਾ ਕਰਨ, ਸਾਡੇ ਸਿੰਘਾਂ ਨੂੰ ਚੜ੍ਹਦੀ ਕਲਾ ਬਖਸ਼ਿਸ਼ ਕਰਨ। ਆਪਾਂ ਇਹ ਕਾਰਜ ਜ਼ਰੂਰ ਕਰਨਾ ਹੈ। ਬੇਨਤੀ ਪ੍ਰਵਾਨ ਕਰਿਓ, ਭੁੱਲ ਚੁੱਕ ਦੀ ਖਿਮਾ ਬਖਸ਼ਣੀ। ਬਾਬਾ ਬਲਦੇਵ ਸਿੰਘ ਜੀ, ਮਹਾਂਪੁਰਖਾਂ ਦਾ ਬਹੁਤ ਬਹੁਤ ਧੰਨਵਾਦ ਹੈ। ਗਿਆਨੀ ਹਰਪ੍ਰੀਤ ਸਿੰਘ ਜੀ, ਗਿਆਨੀ ਜਸਵਿੰਦਰ ਸਿੰਘ ਜੀ ਟਿੰਡਵਾ, ਉਸਤਾਦ ਗਿਆਨੀ ਸਤਨਾਮ ਸਿੰਘ ਜੀ, ਸਾਰੇ ਗਿਆਨੀ ਸਾਹਿਬਾਨਾਂ ਦਾ, ਗਿਆਨੀ ਸ਼ਿੰਦਰਪਾਲ ਸਿੰਘ ਜੀ। ਗੁਰਮੁਖ ਪਿਆਰਿਓ, ਕਿੱਡੇ ਕਿੱਡੇ ਵਿਦਵਾਨ ਹੋ ਕੇ ਸਟੇਜ ਤੋਂ ਚਲੇ ਗਏ, ਕਿੱਡੇ ਕਿੱਡੇ ਮਹਾਂਪੁਰਖ ਹੋ ਕੇ ਸਟੇਜ ਤੋਂ ਚਲੇ ਗਏ। ਸੱਚ ਜਾਣਿਓ, ਐਸੇ ਮਹਾਂਪੁਰਖਾਂ ਦੇ ਦਰਸ਼ਨ ਹੋ ਜਾਣ, ਜੀਵਨ ਸਵਰ ਜਾਇਆ ਕਰਦਾ ਹੈ। ਭੁੱਲ ਚੁੱਕ ਦੀ ਖਿਮਾ ਬਖਸ਼ਿਸ਼ ਕਰਨੀ, ਜਿਨ੍ਹਾਂ ਨੇ ਮਾਣ ਸਤਿਕਾਰ ਬਖਸ਼ਿਆ ਉਹਨਾਂ ਦੀ ਚੜ੍ਹਦੀ ਕਲਾ ਦੀ ਅਰਦਾਸ ਕਰਦੇ ਹਾਂ। ਸਤਿਗੁਰੂ ਜੀ ਉਹਨਾਂ ਦਾ ਨਿਤਨੇਮ ਦਾ ਪਹਿਰਾ ਪੱਕਾ ਕਰ ਦੇਣ, ਸਤਿਗੁਰੂ ਜੀ ਉਹਨਾਂ ਨੂੰ ਬਾਣੀ ਤੇ ਬਾਣਾ ਬਖਸ਼ ਦੇਣ। ਦਾਸ ਦਾ ਸਾਥ ਨਿਭਾ ਰਹੇ ਸਨ ਭਾਈ ਪਰਮਪ੍ਰੀਤ ਸਿੰਘ ਜੀ ਗੱਜਣਵਾਲਾ, ਸਾਥੀ ਭਾਈ ਆਦਵਿੰਦਰ ਸਿੰਘ ਜੀ ਸ਼੍ਰੋਮਣੀ ਡਗਰੂ ਸੰਗੀ, ਮਾਸਟਰ ਭਾਈ ਰਾਜਵੀਰ ਸਿੰਘ ਰਮਾਣਾ ਦਾਸ। ਹਮ ਅਵਗੁਣ ਭਰੇ ਇੱਕ ਗੁਣ ਨਾਹੀ ਢਾਡੀ ਸੁਖਪ੍ਰੀਤ ਸਿੰਘ ਸਲੀਣਾ। ਗੱਜ ਵੱਜ ਕੇ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਨ ਭਾਈ ਸਾਹਿਬ ਭਾਈ ਸੁਖਪ੍ਰੀਤ ਸਿੰਘ ਜੀ ਸਲੀਣਾ। ਬਹੁਤ ਸੋਹਣਾ ਪ੍ਰਚਾਰ ਕਰਦੇ ਆ ਤੇ ਬਹੁਤ ਸੋਹਣਾ ਢਾਡੀ ਜਥਾ ਇਹਨਾਂ ਦਾ ਅਤ ਸੁਰੀਲੀਆਂ ਵਾਰਾਂ ਦੇ ਨਾਲ ਸ਼ਬਦਾਂ ਨੂੰ ਬਿਆਨ ਕਰਦੇ ਆ। ਮੈਂ ਧੰਨਵਾਦ ਕਰਦਾ, ਇੱਕ ਇਹਨਾਂ ਨੇ ਦੋ ਪੁਆਇੰਟ ਛੋੜੇ ਆ ਜਿਹੜੀ ਦੁੱਖ ਦੀ ਰਗ ਹੈ। ਵਾਕਿਆ ਹੀ ਖਡੂਰ ਸਾਹਿਬ ਵਾਲਿਓ, ਸਾਡੀ ਅਣਖ ਤੇ ਗੈਰਤ ਨੂੰ ਜਦੋਂ ਜਦੋਂ ਟੁੰਬਿਆ ਉਦੋਂ ਉਦੋਂ ਅਸੀਂ ਇੱਕ ਦੀਆਂ ਦੋ ਕਰਕੇ ਮੋੜੀਆਂ। ਜੇ ਭਾਈ ਅੰਮ੍ਰਿਤਪਾਲ ਸਿੰਘ ਨਸ਼ੇ ਛਡਾਉਣ ਵਾਸਤੇ ਆਇਆ ਸੀ, ਉਹਨੂੰ ਜੇਲ੍ਹਾਂ ਵਿੱਚ ਸਿੱਟਿਆ ਗਿਆ। ਉਸ ਤੋਂ ਬਾਅਦ ਸਰਕਾਰ ਦਾ ਹੋਰ ਗ੍ਰਾਫ ਡਿੱਗਿਆ, ਉਹਨਾਂ ਨੇ ਉਹਨਾਂ ਦੀ ਮਾਤਾ ਨੂੰ ਵੀ ਜੇਲ੍ਹ ਦੇ ਵਿੱਚ ਭੇਜ ਦਿੱਤਾ। ਤੇ ਜਦੋਂ ਕੋਈ ਹੀਲਾ ਵਸੀਲਾ ਨਾ ਰਵੇ, ਫਿਰ ਉਦੋਂ ਇੱਕ ਵੱਡੀ ਕ੍ਰਾਂਤੀ ਆਉਂਦੀ ਹੈ। ਪੰਜਾਬੀਆਂ ਦੀ ਵਿਲੱਖਣਤਾ ਰਹੀ ਹੈ। ਅੱਜ ਵੀ ਜੇ ਖਡੂਰ ਸਾਹਿਬ ਦੀ ਧਰਤੀ ਦੇ ਉੱਤੇ ਪੰਥਕ ਝੰਡੇ ਝੂਲਦੇ ਹੈ, ਉਹ ਸਾਡੀ ਅਣਖ ਤੇ ਗੈਰਤ ਨੂੰ ਟੁੰਬਣ ਕਰਕੇ ਹੈ। ਇਸੇ ਤਰ੍ਹਾਂ ਭਾਈ ਸਰਬਜੋਤ ਸਿੰਘ ਮਲੋਆ ਹੈ, ਉਹ ਇੱਥੋਂ ਫਰੀਦਕੋਟ ਵਾਲੀ ਸੀਟ ਤੋਂ ਖੜੇ ਹੈ। ਅਸੀਂ ਧੰਨਵਾਦ ਕਰਦੇ ਹਾਂ ਵੀ ਪੰਥਕ ਸੋਚ ਉਹ ਸਾਡੇ ਪਰਿਵਾਰਾਂ ਦੇ ਵਿੱਚ, ਸਾਡੇ ਬੱਚਿਆਂ ਵਿੱਚ ਲੈ ਕੇ ਆਏ ਹੈ ਤੇ ਸਾਨੂੰ ਚਾਹੀਦਾ ਵੱਧ ਚੜ੍ਹ ਕੇ ਉਹਨਾਂ ਦਾ ਸਾਥ ਦੇਈਏ। ਸੋ ਧੰਨਵਾਦ ਕਰਾਂਗਾ ਮੈਂ, ਗਿਆਨੀ ਨਿਸ਼ਾਨ ਸਿੰਘ ਜੀ ਪਹੁੰਚੇ ਨਰੰਗ ਸਿੰਘ ਵਾਲੇ ਤੋਂ, ਉਹ ਆਪਣਾ ਸਿਰੋਪਾ ਪ੍ਰਾਪਤ ਕਰ ਲੈਣ। ਧੰਨਵਾਦ ਕਰਾਂਗਾ ਮੈਂ ਸੰਤ ਬਾਬਾ ਸੁੱਧ ਸਿੰਘ ਜੀ ਟੂਸਿਆਂ ਵਾਲੇ, ਉਹ ਵੀ ਆਏ ਆ, ਧੰਨਵਾਦ ਉਹਨਾਂ ਦਾ। ਤੇ ਤੀਰਥ ਸਿੰਘ ਜੀ ਮਾਲਾ ਸ਼੍ਰੋਮਣੀ ਅਕਾਲੀ ਦਲ ਦੇ, ਉਹ ਇੱਥੋਂ ਮਾਲੇ ਤੋਂ ਆਏ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਸਮਾਂ ਕੱਢ ਕੇ ਪਹੁੰਚੇ ਆ, ਉਹ ਸਰੋਪਾ ਪ੍ਰਾਪਤ ਕਰਨ, ਮਹਾਂਪੁਰਸ਼ਾਂ ਤੋਂ ਆਸ਼ੀਰਵਾਦ ਪ੍ਰਾਪਤ ਕਰਨ। ਸਤਿਗੁਰੂ ਕਿਰਪਾ ਕਰਨ, ਸਭ ਦੀਆਂ ਹਾਜ਼ਰੀਆਂ ਦਰ ਪ੍ਰਵਾਨ ਹੋਣ। ਗਿਆਨੀ ਨਿਸ਼ਾਨ ਸਿੰਘ ਨੂੰ।